ਹੈ ਨਾ?
ਹਾਂਜੀ ਹਾਂਜੀ।
ਉਹ ਸਾਰੇ ਟਾਇਲ ਚੱਕ ਕੇ ਤੇ ਸਿੱਟਦੇ ਹੁੰਦੇ ਆ ਵੀ ਟਾਇਲ ਟੁੱਟਦੀ ਨਹੀਂ।
ਹਾਂਜੀ, ਸਿੱਟਣ ਨੂੰ ਤਾਂ ਜੀ ਕੁਛ ਨਹੀਂ, ਕਿਹੜੀ ਮਰਜ਼ੀ ਟਾਈਲ ਲੈ ਲਓ।
ਇਹ ਟਾਇਲਾਂ ਦਾ ਫਰਕ ਆ ਤੁਹਾਨੂੰ?
ਇਹ ਕੋਈ ਫਰਕ ਨਹੀਂ, ਆ ਲਓ। ਇਹ ਟਾਈਲ ਸਭ ਤੋਂ ਸਸਤੀ ਕੁਆਲਿਟੀ ਦੀ ਟਾਈਲ ਹੈ ਜੀ।
ਅੱਛਾ ਅੱਛਾ, ਸਭ ਤੋਂ ਸਸਤੀ ਕੁਆਲਿਟੀ।
ਹਾਂਜੀ, ਜਿਹਨੂੰ ਕਿ 20 ਰੁਪਏ ਫੁੱਟ ਵੀ ਮਿਲੀ ਜਾਂਦੀ ਹੈ ਜੀ, 22 ਰੁਪਏ ਫੁੱਟ ਵੀ ਮਿਲੀ ਜਾਂਦੀ ਹੈ।
ਹੂੰ।
ਇਹਨਾਂ ਵਿੱਚ ਮੈਂ ਤੁਹਾਨੂੰ ਫਰਕ ਦਿਖਾਉਣਾ ਜੀ, ਜਿਵੇਂ ਆਹ ਦੇਖੋ, ਇਹਦੇ ਵਿੱਚ ਆਹ ਖਾਮੀ ਆਊ ਜੀ, ਆਹ ਚੀਜ਼ ਪਈ ਹੈ ਨਾ ਜੀ ਖਾਮੀ, ਆਹ ਦੇਖੋ STD ਹੈ, ਇਹ STD ਦੀ ਨਿਸ਼ਾਨੀ ਹੈ।
ਅੱਛਾ
ਜਿਵੇਂ ਆਹ ਮਾਰਕਿੰਗ ਵੀ ਸਾਰੀ, ਤੁਸੀਂ ਡੱਬਾ ਖੋਲੋਗੇ ਕੱਲੀ ਕੱਲੀ ਟਾਈਲ ਦੇ ਉੱਤੇ ਇਹ ਮਾਰਕਿੰਗ ਲੱਗੀ ਹੁੰਦੀ ਹੈ ਜੀ।
ਅੱਛਾ। ਹੂੰ। ਠੀਕ
ਉਹਨਾਂ ਲਈ ਇਹ ਇੱਕ ਆਫਰ ਹੀ ਏਡਾ ਵੱਡਾ ਲਗਾਤਾ ਹੈ ਵੀ ਇਹ ਮਾਰਕੀਟ ਦਾ ਰੇਟ ਇਹਦਾ 9000 9500 ਰੁਪਏ ਰੂਟੀਨ 'ਚ ਵਿਕ ਰਿਹਾ ਹੈ ਔਰ ਕਸਟਮਰ ਲੈ ਕੇ ਵੀ ਜਾ ਰਿਹਾ ਹੈਗਾ।
ਜੀ। ਹੂੰ
ਆਪਣੇ ਕੋਲੇ ਸਿਰਫ ਇਹ multi functional sink, smart sink ਕਹਿੰਦੇ ਨੇ ਜਿਹਨੂੰ ਆਪਾਂ, ਹਾਂਜੀ, ਇਹ ਸਿਰਫ 5500 ਰੁਪਏ ਦਾ ਦੇ ਦਿਆਂਗੇ, 5500 ਰੁਪਏ ਦਾ ਦੇ ਦਿਆਂਗੇ।
ਹੂੰ। ਸਮਾਰਟ ਸਿੰਘ ਕਹਿ ਸਕਦੇ ਹਾਂ, ਠੀਕ ਹੈ। 5500 ਰੁਪਏ ਦੇ ਵਿੱਚ ਜੀ।
ਇਹਦੇ ਵਿੱਚ ਤੁਹਾਨੂੰ ਕੁਝ ਵੀ ਨਹੀਂ ਇਸ ਤੋਂ ਇਲਾਵਾ ਲਾਉਣਾ। ਇਹਦੇ ਵਿੱਚ ਸ਼ਾਵਰ ਵੀ ਵਿੱਚ ਹੈ ਜੀ, RO ਟੂਟੀ ਵੀ ਵਿੱਚ ਹੈ ਜੀ, ਡਿਸਪੈਂਸਰ ਵੀ ਵਿੱਚ ਹੈ ਜੀ। ਔਰ ਸਭ ਤੋਂ ਵੱਡੀ ਗੱਲ ਹੈ, ਗਲਾਸ ਤੇ ਹੱਥ ਲਾਉਣ ਦੀ ਲੋੜ ਨਹੀਂ, ਗਲਾਸ ਨੂੰ ਇੱਦਾਂ ਰੱਖੋ ਜੀ, ਵਾਸ਼ ਹੋ ਜਾਏਗਾ। ਇਹ ਸਾਰੇ ਪ੍ਰੀਮੀਅਮ ਕੁਆਲਿਟੀ ਦੇ ਵਾਸ਼ ਬੇਸਿਨ ਲੱਗੇ ਹੋਏ ਹੈ ਜੀ।
ਜੀ।
ਟੇਬਲ ਟੌਪ ਲੈ ਲਓ, ਪੈਡੈਸਟਲ ਸੈੱਟ ਲੈ ਲਓ, ਕੋਈ ਵੀ ਹਾਫ ਲੈਗ ਲੈ ਲਓ, ਵਾਸ਼ ਬੇਸਿਨ ਆਪਣੇ ਕੋਲੇ 800 ਰੁਪਏ ਤੋਂ ਸਟਾਰਟ ਹੋ ਜਾਂਦੇ।
ਹੂੰ। 800 ਤੋਂ ਸਟਾਰਟ ਹੋ ਜਾਂਦਾ।
ਜਿਵੇਂ ਹੁਣ ਆਹ ਬਾਥਰੂਮ ਬਣਾਇਆ ਹੋਇਆ ਜੀ, 12-18 ਦੀ ਟਾਈਲ ਹੈ, ਫੁੱਲ ਪ੍ਰੀਮੀਅਮ ਕੁਆਲਿਟੀ ਦੀ ਟਾਈਲ ਹੈ ਜੀ, ਫੁੱਲ ਪ੍ਰੀਮੀਅਮ ਕੁਆਲਿਟੀ ਦੀ ਟਾਈਲ ਹੈ ਜੀ 12-18 ਦੀ।
ਫੁੱਲ ਪ੍ਰੀਮੀਅਮ ਕੁਆਲਿਟੀ ਦੇ ਹੂੰ।
ਇਹ ਸਿਰਫ 20 ਰੁਪਏ ਫੁੱਟ ਹੈ ਜੀ, ਸਿਰਫ 20 ਰੁਪਏ ਫੁੱਟ, ਮਤਲਬ ਕਿ 180 ਰੁਪਏ ਦਾ ਬਾਕਸ, 180 ਰੁਪਏ ਦਾ ਬਾਕਸ ਹੈ ਔਰ ਤੁਹਾਨੂੰ 3500 ਰੁਪਏ ਦੇ ਵਿੱਚ ਇਹ ਬਾਥਰੂਮ ਤਿਆਰ ਕਰ ਦਿਆਂਗੇ।
180 ਰੁਪਏ ਦਾ ਬਾਕਸ। ਕਿੰਨੇ ਕਿੰਨੇ ਸਾਈਜ਼ ਦਾ ਹੋ ਜਾਊਗਾ ਤਿਆਰ ਇਹ?
ਉਹ ਤੁਸੀਂ ਐਂ ਲਾ ਲਓ ਜੀ 6x5 ਦਾ ਲਾ ਲਓ, 6x4.5 ਦਾ, ਮਤਲਬ 2x4 ਦੇ ਵਿੱਚ ਜਿਵੇਂ ਤੁਸੀਂ ਐਂ ਲਾ ਲਓ ਵੀ ਤੁਹਾਨੂੰ ਅਸੀਂ ਸਿਰਫ ਔਰ ਸਿਰਫ 31 ਰੁਪਏ ਫੁੱਟ ਦੇ ਵਿੱਚ, 31 ਰੁਪਏ ਫੁੱਟ ਦੇ ਵਿੱਚ ਜੀ।
31 ਰੁਪਏ ਫੁੱਟ ਦੇ ਵਿੱਚ ਜੀ।
ਲੋਕਾਂ ਦਾ 35 ਵੀ ਚੱਲੀ ਜਾਂਦਾ ਹੈ, 33 ਵੀ ਚੱਲੀ ਜਾਂਦਾ ਹੈ, ਆਪਾਂ ਤਾਂ ਰੇਟ ਇੱਕਾ ਹੀ ਰੱਖਤਾ ਵੀ 31 ਰੁਪਏ, ਜਿਹੜੀ ਮਰਜ਼ੀ ਟਾਈਲ ਲੈ ਲਓ ਜੀ 2 ਵਿੱਚ, ਫੁੱਲ ਪ੍ਰੀਮੀਅਮ ਜੀ, ਫੁੱਲ premium, ਫੁੱਲ।
ਹੂੰ। ਕੁਆਲਿਟੀ ਕੀ ਰਹੂਗੀ? Full premium. ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਖੜੇ ਹਾਂ ਮੌੜ ਮੰਡੀ ਜ਼ਿਲ੍ਹਾ ਬਠਿੰਡਾ ਦੇ ਵਿੱਚ, Punjab sanitary tile and granites, ਤੇ ਇਹਨਾਂ ਦੀ ਲੋਕੇਸ਼ਨ ਹੈਗੀ ਆ ਜਦੋਂ ਆਪਾਂ ਤਲਵੰਡੀ ਸਾਬੋ ਰੋਡ ਜਾਂਦਾ ਤੇ ਉਹਦੇ ਨਾਲ ਜਾਂਦਾ bus stand road, bus stand road ਦੇ ਉੱਤੇ ਸ਼ੋਰੂਮ ਆ ਜਾਂਦਾ। ਤੇ ਅੱਜ ਆਪਾਂ ਟਾਈਲਾਂ ਬਾਰੇ ਗੱਲਬਾਤ ਕਰਾਂਗੇ ਤੇ ਬਾਕੀ ਦਾ ਜਿਹੜਾ ਹੋਰ ਐਕਸੈਸਰੀ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਤੇ ਬਾਈ ਆਪਣੇ ਨਾਲ ਨਤੀਸ਼ ਗਰਗ ਜੀ, ਤੇ ਤੁਸੀਂ ਵੀਡੀਓ ਨੂੰ ਦੇਖਣਾ ਤੇ ਸ਼ੇਅਰ ਕਰਨਾ। ਆਜੋ ਆਪਾਂ ਸਾਰੀ ਕੁਆਲਿਟੀ ਤੁਹਾਨੂੰ ਚੈੱਕ ਕਰਾਵਾਂਗੇ ਵੀ ਕੀ ਕੁਆਲਿਟੀ ਆ। ਕੀ ਹਾਲ ਆ ਬਾਈ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ।
ਠੀਕ ਹੋ? ਤੇ ਆਪਾਂ ਇੱਥੋਂ ਸ਼ੁਰੂ ਕਰਦੇ ਹਾਂ, ਬਾਕੀ ਦੀ ਗੱਲਬਾਤ ਉਧਰ ਫੇਰ ਕਰਾਂਗੇ।
ਹਾਂਜੀ ਹਾਂਜੀ ਹਾਂਜੀ
ਹੁਣ ਜ਼ਿਆਦਾਤਰ ਆਪਾਂ ਵੀਡੀਓ ਦੇਖਦੇ ਹੁੰਦੇ ਹਾਂ ਸ਼ੋਰੂਮ ਦੇ, ਹਨਾ, ਉਹ ਸਾਰੇ ਟਾਇਲ ਚੱਕ ਕੇ ਤੇ ਸਿੱਟਦੇ ਹੁੰਦੇ ਆ ਵੀ ਟਾਇਲ ਟੁੱਟਦੀ ਨਹੀਂ।
ਹਾਂਜੀ ਹਾਂਜੀ ਹਾਂਜੀ, ਸਿੱਟਣ ਨੂੰ ਤਾਂ ਜੀ ਕੁਛ ਨਹੀਂ, ਕਿਹੜੀ ਮਰਜ਼ੀ ਟਾਈਲ ਲੈ ਲਓ,
ਇਹ ਟਾਇਲਾਂ ਦਾ ਫਰਕ ਆ ਤੁਹਾਨੂੰ?
ਇਹ ਕੋਈ ਫਰਕ ਨਹੀਂ, ਆ ਲਓ। ਇਹ ਟਾਈਲ ਸਭ ਤੋਂ ਸਸਤੀ ਕੁਆਲਿਟੀ ਦੀ ਟਾਈਲ ਹੈ ਜੀ।
ਅੱਛਾ ਅੱਛਾ, ਸਭ ਤੋਂ ਸਸਤੀ ਕੁਆਲਿਟੀ।
ਹਾਂਜੀ, ਜਿਹਨੂੰ ਕਿ 20 ਰੁਪਏ ਫੁੱਟ ਵੀ ਮਿਲੀ ਜਾਂਦੀ ਹੈ ਜੀ, 22 ਰੁਪਏ ਫੁੱਟ ਵੀ ਮਿਲੀ ਜਾਂਦੀ ਹੈ।
ਹੂੰ।
ਇਹਨਾਂ ਵਿੱਚ ਮੈਂ ਤੁਹਾਨੂੰ ਫਰਕ ਦਿਖਾਉਣਾ ਜੀ, ਜਿਵੇਂ ਆਹ ਦੇਖੋ, ਇਹਦੇ ਵਿੱਚ ਆਹ ਖਾਮੀ ਆਊ ਜੀ, ਆਹ ਚੀਜ਼ ਪਈ ਹੈ ਨਾ ਜੀ ਖਾਮੀ, ਆਹ ਦੇਖੋ STD ਹੈ, ਇਹ STD ਦੀ ਨਿਸ਼ਾਨੀ ਹੈ।
ਅੱਛਾ
ਜਿਵੇਂ ਆਹ ਮਾਰਕਿੰਗ ਵੀ ਸਾਰੀ, ਤੁਸੀਂ ਡੱਬਾ ਖੋਲੋਗੇ ਕੱਲੀ ਕੱਲੀ ਟਾਈਲ ਦੇ ਉੱਤੇ ਇਹ ਮਾਰਕਿੰਗ ਲੱਗੀ ਹੁੰਦੀ ਹੈ ਜੀ, ਇਹ STD ਹੈ, ਟੁੱਟਦੀ ਤਾਂ ਇਹ ਵੀ ਨਹੀਂ ਜੀ।
ਅੱਛਾ। ਹੂੰ। ਠੀਕ ਹੈ। ਹੂੰ। ਅੱਛਾ, ਇਹ ਵੀ ਨਹੀਂ ਟੁੱਟਦੀ, ਠੀਕ ਹੈ।
ਹਾਂ, ਪਰ ਆਪਾਂ ਇਹ ਮਾਲ ਨਹੀਂ ਵੇਚਦੇ, ਆਪਾਂ ਨਾ ਨਾ ਆਪਾਂ ਤਾਂ ਇਹ ਵੇਚਦੇ ਨਹੀਂ ਜੀ ਮਾਲ, ਆਪਾਂ ਤਾਂ ਜੀ ਹਾਂਜੀ ਇਹ ਤਾਂ ਜੀ ਲੋਕਾਂ ਨੂੰ ਇੱਕ ਅਵੇਅਰ ਕਰਨ ਵਾਸਤੇ ਸਿਰਫ ਵੀ ਕਸਟਮਰ ਆਪਦੇ ਘਰੇ ਸਹੀ ਚੀਜ਼ ਲੈ ਜੀ।
ਅੱਛਾ ਅੱਛਾ, ਇਹ ਵੇਚਦੇ ਨਹੀਂ ਹੈਗੇ, ਮਤਲਬ ਦਿਖਾਉਣਾ ਹੀ ਆ ਵੀ ਲੋਕਾਂ ਨੂੰ ਕਹਿ ਦਿੰਦੇ ਵੀ ਆਹ ਟਾਇਲ ਐ ਟੁੱਟਦੀ ਆ ਤੇ ਆਹ ਟੁੱਟਦੀ ਨਹੀਂ ਹੈਗੀ। ਹੂੰ ਹੂੰ। ਸਹੀ ਚੀਜ਼ ਲੈ ਲਓ, ਠੀਕ ਹੈ ਠੀਕ ਹੈ।
ਆਪਾਂ ਇਹ ਚੀਜ਼ ਨਹੀਂ ਵੇਚਦੇ, ਆਪਾਂ ਵੇਚਦੇ ਆਹ ਚੀਜ਼ ਪ੍ਰੀਮੀਅਮ। ਇਹਦੇ ਵਿੱਚ ਇੱਕ ਵੀ ਪਿੰਨ ਹੋਲ ਕੋਈ ਕੁਝ ਨਹੀਂ ਆਂਦਾ ਜੀ, ਫੁੱਲ ਪ੍ਰੀਮੀਅਮ ਦੀ ਗਾਰੰਟੀ ਹੈ।
ਹੂੰ। ਫੁੱਲ ਪ੍ਰੀਮੀਅਮ ਦੀ ਗਾਰੰਟੀ ਹੈ, ਠੀਕ ਹੈ ਜੀ।
ਹਾਂਜੀ, ਫੁੱਲ ਪ੍ਰੀਮੀਅਮ ਦੀ ਗਾਰੰਟੀ ਹੈ।
ਮਨ ਟੁੱਟਦੀ ਇਹ ਵੀ ਨਹੀਂ ਸਿੱਟਣ ਤੇ ਨਾ।
ਨਾ ਜੀ ਟੁੱਟਦੀ, ਆ ਲਓ, ਜਿਵੇਂ ਮਰਜ਼ੀ ਸਿੱਟੀ ਜਾਓ ਜੀ, ਕੋਈ ਚੱਕਰ ਵਾਲੀ ਗੱਲ ਨਹੀਂ।
ਹੂੰ।
ਉਹ ਜਦੋਂ ਟੁੱਟਦੀ ਤਾਂ ਉਹ ਨਹੀਂ, ਇਹ ਵੀ ਟੁੱਟਣੀ ਕੀ ਹੈ ਜੀ, ਜੇ ਟੁੱਟਦੀ ਤਾਂ ਉਹ ਵੀ ਨਹੀਂ।
ਕਿਆ ਬਾਤ ਹੈ।
ਹਾਂਜੀ, ਇਹ ਹੈ ਫਰਕ।
ਹਾਂ, ਠੀਕ ਹੈ ਜੀ।
ਹਰ ਬਾਜ਼ਾਰ ਦੇ ਵਿੱਚ ਸਾਰਾ ਆਹੀ ਵਿਕੀ ਜਾਂਦਾ।
ਬਸ ਇਹ ਵੈਸੇ ਗੋਲਮਾਲ ਹੀ ਆ ਕੰਮ ਵੀ ਆਹ ਦਿਖਾਉਣ ਦਾ ਵੀ ਆਹ ਟੁੱਟਦੀ ਨਹੀਂ, ਟੁੱਟਣ ਦਾ ਮਤਲਬ ਨਹੀਂ ਹੈਗਾ, ਮਤਲਬ ਤਾਂ ਇਹ ਚੀਜ਼ ਹੈਗਾ ਇੱਥੇ।
ਹਾਂਜੀ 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 ਵੀਰ ਜੀ ਦੱਸਿਆ ਨਾ, ਟੁੱਟਣ ਵਾਲੀ ਤਾਂ ਚਾਹੇ ਤੁਸੀਂ 20 ਰੁਪਏ ਫੁੱਟ ਵਾਲੀ ਲਿਆਓ, ਟੁੱਟਦੀ ਉਹ ਵੀ ਨਹੀਂ। ਹਾਂ,
ਠੀਕ ਹੈ, ਠੀਕ ਹੈ। ਗੱਲ ਕਰੀਏ ਤਾਂ ਆਪਾਂ ਕਿੱਥੋਂ ਰੇਂਜ ਸਟਾਰਟ ਹੋ ਜਾਂਦੀ ਹੈ ਇਹਨਾਂ ਦੀ ਤੇ ਕੀ ਕੁਆਲਿਟੀ ਹੈ ਇਹਨਾਂ ਦੀ?
ਜਿਹੜੇ ਵਾਸ਼ ਬੇਸਿਨ ਹੈ ਜੀ, ਜਿਵੇਂ ਇਹ ਸਾਰੇ ਪ੍ਰੀਮੀਅਮ ਕੁਆਲਿਟੀ ਦੇ ਵਾਸ਼ ਬੇਸਿਨ ਲੱਗੇ ਹੋਏ ਹੈ ਜੀ।
ਜੀ ਜੀ।
ਟੇਬਲ ਟੌਪ ਲੈ ਲਓ, ਪੈਡਸਟਲ ਸੈੱਟ ਲੈ ਲਓ, ਕੋਈ ਵੀ ਹਾਫ ਲੈਗ ਲੈ ਲਓ, ਵਾਸ਼ ਬੇਸਿਨ ਆਪਣੇ ਕੋਲੇ 800 ਰੁਪਏ ਤੋਂ ਸਟਾਰਟ ਹੋ ਜਾਂਦੇ, 800 ਤੋਂ ਸਟਾਰਟ ਹੋ ਜਾਂਦਾ ਹੈ।
800 ਤੋਂ ਸਟਾਰਟ ਹੋ ਜਾਂਦਾ, ਮਤਲਬ ਇਹਨਾਂ ਚੀਜ਼ਾਂ ਨਾਲ ਆਪਾਂ ਘਰ ਨੂੰ ਲਗਜ਼ਰੀ ਲੁੱਕ ਦੇ ਸਕਦੇ ਹਾਂ।
ਹਾਂ, ਇਹ ਬਿਲਕੁਲ ਲਗਜ਼ਰੀ, ਤੁਹਾਡੇ ਸਾਹਮਣੇ ਦੇਖੋ ਚੀਜ਼ ਬਹੁਤ ਜ਼ਿਆਦਾ ਸੋਹਣੀ ਚੀਜ਼ ਹੈ ਜੀ।
ਜੀ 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 ਜੀ।
ਇਹ ਲਗਜ਼ਰੀ ਲੁੱਕ ਦੇਣ ਵਾਸਤੇ ਹੈ ਜੀ ਕਾਊਂਟਰ ਵਾਸ਼ ਬੇਸਿਨ ਸਾਰੇ।
ਬਾਕੀ ਹਾਂ, ਜਦੋਂ ਬਣ ਗਿਆ ਉਦੋਂ ਬਾਅਦ ਹੋਰ ਗੱਲਬਾਤ।
ਹਾਂਜੀ, ਉਸ ਤੋਂ ਬਾਅਦ ਹੋਰ ਗੱਲਬਾਤ ਬਣ ਜਾਣੀ ਹੈ ਜੀ।
ਠੀਕ ਹੈ ਜੀ। ਇਹ ਕਿੰਨੇ ਤੋਂ ਦੱਸੇ ਸਟਾਰਟ ਹੋ ਜਾਂਦੇ ਰੇਟ ਇਹਨਾਂ ਦੇ?
ਹਾਂਜੀ ਹਾਂਜੀ, 800 ਰੁਪਏ ਤੋਂ ਸਟਾਰਟ ਹੈ ਜੀ।
800 ਰੁਪਏ ਤੋਂ ਸਟਾਰਟ ਹੋ ਜਾਂਦਾ।
ਹਾਂਜੀ, 800 ਰੁਪਏ ਤੋਂ ਸਟਾਰਟ ਹੈ ਜੀ।
ਠੀਕ ਹੈ।
800 ਤੋਂ ਲੈ ਕੇ ਜਿਹੇ ਜਿਹੇ ਮਰਜ਼ੀ ਤੁਹਾਡੀ ਆਪਾਂ
ਕਿੰਨੇ ਕੁ ਇਹਦੇ ਵਿੱਚ ਡਿਜ਼ਾਈਨ ਤੇ ਕਲਰ?
ਆਪਣੇ ਕੋਲੇ ਡਿਜ਼ਾਈਨ ਤਾਂ ਜੀ ਤੁਸੀਂ ਲਾ ਲਓ ਵੀ 100 150 ਡਿਜ਼ਾਈਨ ਅਵੇਲੇਬਲ ਹੀ ਹੁੰਦਾ ਜੀ ਇਹਦੇ ਵਿੱਚ।
ਠੀਕ ਹੈ, ਜਦੋਂ ਜਦੋਂ ਮਰਜ਼ੀ।
ਹਾਂਜੀ, ਇੰਨੇ ਕੁ ਡਿਜ਼ਾਈਨ ਹੁੰਦੇ ਆ ਅਵੇਲੇਬਲ। ਹਾਂਜੀ, ਜਿੰਨੇ ਮਰਜ਼ੀ ਲੈ ਲਓ ਜੀ, ਵਾਧੂ ਪਏ ਹੈ।
ਹਾਂ, ਠੀਕ ਹੈ ਜੀ। ਜੀ।
ਹਾਂਜੀ ਹਾਂਜੀ,
ਤੇ ਆਪਣੇ ਇੱਕ ਵਾਰ ਚੱਲਦੇ ਚੱਲਦੇ ਤੇ ਲੋਕੇਸ਼ਨ ਹੋਰ ਦੱਸ ਦੇ ਵੀ ਆਪਾਂ ਖੜੇ ਕਿੱਥੇ ਆ, ਲੋਕੇਸ਼ਨ ਕਿੱਥੇ ਹੈ?
ਆਪਾਂ ਜੀ ਇਹ ਖੜੇ ਆ Punjab sanitary tiles and granite, near bus stand road, ਤਿੰਨ ਕੋਨੀ ਦੇ ਬਿਲਕੁਲ ਸਾਹਮਣੇ ਹੈ।
ਜੀ
ਮਤਲਬ ਜਿਹੜੀ ਦਾਣਾ ਮੰਡੀ ਆ ਬਾਹਰਲੀ, ਉਹਦੇ ਬਿਲਕੁਲ ਸਾਹਮਣੇ ਰੋਡ ਸ਼ੁਰੂ ਹੁੰਦੀ ਹੈ bus stand road.
ਜੀ ਜੀ।
Punjab sanitary tiles and granite. ਹਾਂਜੀ, ਪੀਰਕੋਟ ਵਾਲਿਆਂ ਦਾ ਸਭ ਤੋਂ ਪੁਰਾਣਾ ਸ਼ੋਰੂਮ ਹੈ ਜੀ।
ਨੋਟ ਕਰ ਲਿਓ ਬਾਕੀ। ਜੀ ਜੀ। ਤੇ ਨੰਬਰ ਵੀ ਸਕਰੀਨ ਤੇ ਚੱਲੀ ਜਾਂਦਾ, ਕੋਈ ਵੀ ਜਾਣਕਾਰੀ ਲੈਣੀ ਹੈ ਤਾਂ ਇਸ ਨੰਬਰ ਦੇ ਉੱਤੇ ਜਾਣਕਾਰੀ ਲੈ ਸਕਦੇ ਆ।
ਹਾਂਜੀ ਹਾਂਜੀ, ਜਿਵੇਂ ਹੁਣ ਆਹ ਬਾਥਰੂਮ ਬਣਾਇਆ ਹੋਇਆ ਜੀ, 12-18 ਦੀ ਟਾਈਲ ਹੈ, ਫੁੱਲ ਪ੍ਰੀਮੀਅਮ ਕੁਆਲਿਟੀ ਦੀ ਟਾਈਲ ਹੈ ਜੀ, ਫੁੱਲ ਪ੍ਰੀਮੀਅਮ ਕੁਆਲਿਟੀ ਦੀ ਟਾਈਲ ਹੈ ਜੀ 12-18 ਦੀ।
ਹੁਣ ਬਾਈ ਆ ਗਈ ਆਪਾਂ ਬਾਥਰੂਮ 'ਚ। ਫੁੱਲ ਪ੍ਰੀਮੀਅਮ ਕੁਆਲਿਟੀ ਰੇਟ ਹੈ।
ਇਹ ਸਿਰਫ 20 ਰੁਪਏ ਫੁੱਟ ਹੈ ਜੀ, ਸਿਰਫ 20 ਰੁਪਏ ਫੁੱਟ, ਮਤਲਬ ਕਿ 180 ਰੁਪਏ ਦਾ ਬਾਕਸ, 180 ਰੁਪਏ ਦਾ ਬਾਕਸ ਹੈ ਔਰ ਤੁਹਾਨੂੰ 3500 ਰੁਪਏ ਦੇ ਵਿੱਚ ਇਹ ਬਾਥਰੂਮ ਤਿਆਰ ਕਰ ਦਿਆਂਗੇ।
180 ਰੁਪਏ ਦਾ ਬਾਕਸ। ਕਿੰਨੇ ਕਿੰਨੇ ਸਾਈਜ਼ ਦਾ ਹੋ ਜਾਊਗਾ ਤਿਆਰ ਇਹ?
ਉਹ ਤੁਸੀਂ ਐਂ ਲਾ ਲਓ ਜੀ 6x5 ਦਾ ਲਾ ਲਓ, 6x4.5 ਦਾ, ਮਤਲਬ 6x5 ਦਾ ਲਾ ਲਓ, 6x5 ਦਾ 3500 ਰੁਪਏ 'ਚ ਤਿਆਰ ਕਰ ਦਾਂਗੇ, ਵਿੱਚ ਹੀ ਫਰਸ਼, ਵਿੱਚ ਹੀ ਦੀਵਾਰ।
3500 ਰੁਪਏ ਦੇ ਵਿੱਚ, ਵਿੱਚੇ ਫਰਸ਼ ਵਿੱਚੇ ਦੀਵਾਰ, 3500 ਰੁਪਏ ਦੇ ਵਿੱਚ ਤੁਹਾਡਾ ਵਾਸ਼ਰੂਮ ਤਿਆਰ ਹੋ ਜਾਣਾ ਜੀ।
ਹਾਂਜੀ ਹਾਂਜੀ ਹਾਂਜੀ, ਇਹ ਤਿਆਰ ਕਰ ਦੇ।
ਜੀ ਜੀ। ਇਹਦੇ ਵਿੱਚ ਬਾਈ ਕਲਰ ਕਲੈਕਸ਼ਨ ਕਿੰਨੀ ਕੁ ਹੋ ਜਾਊਗੀ?
ਕਲਰ ਕਲੈਕਸ਼ਨ ਇਹਦੇ ਵਿੱਚੋਂ ਕਾਫੀ ਨੇ ਜੀ, 20-25 ਕਲਰ ਤਾਂ ਰੂਟੀਨ 'ਚ ਹੀ ਚੱਲਦੇ ਰਹਿੰਦੇ, ਬਾਕੀ ਹੋਰ ਨਵੇਂ ਨਵੇਂ ਆਈ ਜਾਂਦੇ ਰਹਿੰਦੇ ਆ।
ਰੂਟੀਨ 'ਚ ਹੀ ਆ ਜਾਂਦੇ। ਠੀਕ ਹੈ ਜੀ।
ਹਾਂਜੀ, ਜਿਵੇਂ ਆ ਵੀ ਸੇਮ ਰੇਟ ਦਾ ਹੀ ਹੈ ਜੀ, ਇਹ ਚੀਜ਼ ਵੀ।
ਇਹ ਵੀ ਬੜਾ ਸੋਹਣਾ ਡਿਜ਼ਾਈਨ ਬਣਦਾ।
ਹਾਂਜੀ ਹਾਂਜੀ, ਵੀ ਡਿਜ਼ਾਈਨ ਵੱਖਰੋ ਵੱਖਰੀ ਹੈ ਪਰ ਰੇਟ ਸੇਮ ਹੈ, ਸਾਡਾ ਰੇਟ ਦਾ ਕੋਈ ਫਰਕ ਨਹੀਂ ਜੀ ਕਿਸੇ ਚੀਜ਼ ਦਾ, ਰੇਟ ਉਹੀ ਚੱਲੂਗਾ।
ਰੇਟ ਸੇਮ ਆ, ਰੇਟ ਉਹੀ ਚੱਲੂਗਾ। ਮੰਨ ਜਿਵੇਂ ਆਪਾਂ
ਅਗਲੇ ਨੂੰ ਦੱਸਤਾ ਵੀ ਇਹ 20 ਰੁਪਏ ਫੁੱਟ ਆ ਤਾਂ 20 ਰੁਪਏ ਫੁੱਟ, ਸਾਰੀ ਟਾਇਲ 20 ਰੁਪਏ ਫੁੱਟ ਹੀ ਹੋਗੀ 12 18।
20 ਰੁਪਏ ਫੁੱਟ ਆ ਡਿਜ਼ਾਈਨ ਦੇਖੀ ਜਾਓ, ਸਾਰੇ ਤੁਹਾਨੂੰ 20 ਰੁਪਏ ਫੁੱਟ ਦੇ ਵਿੱਚ ਹੀ ਮਿਲਣਗੇ। ਤੇ ਮਿਲਣਗੇ ਕਿੱਥੋਂ?
ਹਾਂਜੀ ਹਾਂਜੀ ਹਾਂਜੀ,
ਬਾਈ ਦੱਸ ਰਿਹਾ ਤੁਹਾਨੂੰ, ਮੌੜ ਮੰਡੀ ਦੇ ਵਿੱਚ Punjab Tile.
sanitary tiles and granite.
Satish ji, ਇੱਧਰ ਵੀ ਆਪਾਂ ਹੋ ਜਾਈਏ।
ਹਾਂਜੀ, ਇਹ ਹਿੰਦਵੇਅਰ ਕੰਪਨੀ ਦੀ ਆਪਣੀ ਗੈਲਰੀ ਲੱਗੀ ਹੋਈ ਹੈ ਜੀ।
ਹਾਂ ਜੀ,
ਹਿੰਦਵੇਅਰ ਕੰਪਨੀ ਦਾ ਆਪਣੇ ਕੋਲ ਟੂਟੀਆਂ, ਸੀਟਾਂ, ਵਾਸ਼ ਬੇਸਿਨ ਸਾਰਾ ਕੁਝ ਹੀ ਅਵੇਲੇਬਲ ਹੁੰਦਾ ਹੈ।
ਸਾਰਾ ਕੁਝ ਹੀ ਹੋ ਜਾਊ।
ਇਹ ਤਾਂ ਤੁਹਾਨੂੰ ਪਤਾ ਦੁਨੀਆ ਦਾ 65 ਸਾਲ ਪੁਰਾਣਾ ਬ੍ਰਾਂਡ ਹੈ ਜੀ, ਐਦੂ ਪੁਰਾਣਾ ਬ੍ਰਾਂਡ ਸ਼ਾਇਦ ਹੀ ਕੋਈ ਹੋਵੇ।
ਜੀ ਜੀ ਜੀ।
ਤੇ ਇਹਦੇ ਵਿੱਚ ਆਪਣੇ ਕੋਲ ਹਰ ਇੱਕ ਵੈਰਾਈਟੀ ਅਵੇਲੇਬਲ ਹੁੰਦੀ ਹੈ।
ਹੁਣ ਹਰ ਇੱਕ ਵਾਸ਼ ਬੇਸਿਨ ਵੀ ਆ ਜਾਂਦਾ, ਟਾਇਲਟ ਸੀਟ ਆ ਗਈ ਆ ਜੀ, ਠੀਕ ਹੈ, ਸਾਰਾ ਕੁਝ।
ਹਾਂਜੀ, wash basin, toilet seats, one piece seat, ਟੂਟੀਆਂ, ਸ਼ਾਵਰ ਵਗੈਰਾ ਸਭ ਕੁਝ ਹਿੰਦਵੇਅਰ ਦੇ ਵਿੱਚ ਆਪਣੇ ਕੋਲ ਅਵੇਲੇਬਲ ਹੈ।
ਜੀ ਜੀ। ਇਹ ਤਾਂ ਤੁਸੀਂ ਅਕਸਰ ਦੇਖਦੇ ਹੀ ਰਹਿੰਦੇ ਆ, ਤੇ ਬਾਕੀ ਇਹ ਤੁਹਾਨੂੰ ਇਹ ਦਿਖਾਇਆ ਵੀ ਇੱਥੋਂ ਮਿਲ ਜੂਗਾ ਤੁਹਾਨੂੰ।
ਹਾਂਜੀ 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 ਹਾਂਜੀ, ਬਿਲਕੁਲ ਮਿਲ।
ਹਾਂ, ਵੀ ਇਹ ਲੈਣ ਵਾਸਤੇ ਤੁਹਾਨੂੰ ਸਾਈਡ ਤੇ ਨਹੀਂ ਜਾਣਾ ਪਊਗਾ ਕਿਤੇ,
ਹਾਂਜੀ ਹਾਂਜੀ, ਇਹ ਸਭ ਮਤਲਬ ਬਾਹਰ ਸ਼ਹਿਰ, ਵੱਡੇ ਸ਼ਹਿਰ 'ਚ ਜਾਣ ਦੀ ਲੋੜ ਨਹੀਂ, ਤੁਹਾਨੂੰ ਇੱਥੇ ਹੀ ਸਾਰਾ ਕੁਝ ਦੇ ਦਿਆਂਗੇ।
ਇੱਥੇ ਮਿਲ ਜਾਣਾ ਗਾ ਇਹ।
ਇਹ ਆ ਗਈ ਫਿਰ ਇਸ ਤੋਂ ਬਾਅਦ ਜੀ 2x4 ਦੀ ਟਾਈਲ ਜੀ ਆਪਣੀ।
ਜੀ।
2x4 ਦੇ ਵਿੱਚ ਜਿਵੇਂ ਤੁਸੀਂ ਐ ਲਾ ਲਓ ਵੀ ਤੁਹਾਨੂੰ ਅਸੀਂ ਸਿਰਫ ਔਰ ਸਿਰਫ 31 ਰੁਪਏ ਫੁੱਟ ਦੇ ਵਿੱਚ, 31 ਰੁਪਏ ਫੁੱਟ ਦੇ ਵਿੱਚ ਜੀ।
31 ਰੁਪਏ ਫੁੱਟ ਦੇ ਵਿੱਚ ਜੀ।
ਲੋਕਾਂ ਦਾ 35 ਵੀ ਚੱਲੀ ਜਾਂਦਾ ਹੈ, 33 ਵੀ ਚੱਲੀ ਜਾਂਦਾ ਹੈ, ਆਪਾਂ ਤਾਂ ਰੇਟ ਇੱਕਾ ਹੀ ਰੱਖਤਾ ਵੀ 31 ਰੁਪਏ, ਜਿਹੜੀ ਮਰਜ਼ੀ ਟਾਈਲ ਲੈ ਲਓ ਜੀ।
ਕੁਆਲਿਟੀ ਕੀ ਰਹੂਗੀ?
ਫੁੱਲ ਪ੍ਰੀਮੀਅਮ ਜੀ, full premium, full premium ਦੀ ਗਾਰੰਟੀ ਹੈ ਜੀ, ਕੋਈ ਸਮਝੌਤਾ ਨਹੀਂ ਜੀ ਕੁਆਲਿਟੀ ਨਾਲ।
Full premium, ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ ਹੈਗਾ ਜੀ।
ਜਿਹੜੇ ਡਿਜ਼ਾਈਨ ਪਏ ਆ ਅਗਲਾ ਹੱਥ ਲਾ ਦੇ, ਕੋਈ ਡਿਜ਼ਾਈਨ ਦਾ ਰੇਟ ਨਹੀਂ ਯਾਰ ਵੱਖਰਾ, ਸਿਰਫ 31 ਰੁਪਏ ਹਰ ਇੱਕ ਡਿਜ਼ਾਈਨ ਦਾ।
ਜੀ, 31 ਰੁਪਏ,
ਔਰ ਬਾਥਰੂਮ ਜੇ ਕਰਨਾ ਹੈ 7000 ਵਿੱਚ ਤੁਹਾਨੂੰ ਬਾਥਰੂਮ ਕੰਪਲੀਟ ਕਰ ਦਿਆਂਗੇ।
7000 ਰੁਪਏ ਦੇ ਵਿੱਚ ਜੀ।
ਹਾਂਜੀ ਹਾਂਜੀ, ਜੇ 6x6 ਦਾ, 7x6 ਦਾ, 8000 ਰੁਪਏ ਵਿੱਚ ਬਾਥਰੂਮ, 7000 ਰੁਪਏ ਵਿੱਚ ਬਾਥਰੂਮ ਕੰਪਲੀਟ ਕਰ ਦਿਆਂਗੇ।
ਜੀ। ਤੇ ਆ ਵੀ ਨਾਲ ਨਾਲ ਆਪਣੇ ਦਿਖਾਈ ਚੱਲ ਸਾਰੇ।
7000। ਹਾਂਜੀ ਹਾਂਜੀ, ਜਿਵੇਂ ਆਹ ਚੀਜ਼ਾਂ ਜੀ, ਫਲੋਰ ਟਾਈਲ 2x4 ਸਾਰੀਆਂ 31 ਰੁਪਏ।
ਹਾਂ ਜੀ, 2 ਵਜੇ
ਜਿਹੜਾ ਮੈਟ ਲੈ ਲਓ, ਕਾਰਵਿੰਗ ਲੈ ਲਓ, ਕੁਛ ਲੈ ਲਓ ਜੀ, 31 ਰੁਪਏ ਫੁੱਟ ਰੇਟ ਹੈ
ਜੀ।
ਡਿਜ਼ਾਈਨ ਆਪਣੇ ਕੋਲੇ 100 ਪਲੱਸ ਹੈਗਾ ਜੀ ਇਹਦੇ ਚ, 2x4 ਦੇ ਵਿੱਚ 100 ਪਲੱਸ ਡਿਜ਼ਾਈਨ ਹੈਗਾ ਜੀ।
100 100 ਪਲੱਸ ਡਿਜ਼ਾਈਨ ਆ, ਕਿਆ ਬਾਤ ਆ, ਡਿਜ਼ਾਈਨ ਬਹੁਤ ਹੋ ਜਾਂਦੇ ਆ।
ਹਾਂਜੀ, ਡਿਜ਼ਾਈਨਿੰਗ। ਹਾਂਜੀ ਹਾਂਜੀ ਹਾਂਜੀ,
ਇਹ ਬਾਈ ਨਿਤੀਸ਼
ਇਹ ਵੀ ਸੇਮ ਰੇਟ ਹੈ ਜੀ, 31 ਰੁਪਏ ਫੁੱਟ ਦੇ ਵਿੱਚ ਬਾਥਰੂਮ ਤੁਹਾਡਾ ਉਹੀ 7 ਤੋਂ ਲੈ ਕੇ 7500 ਤੱਕ ਦਾ ਰੈਡੀ ਹੋ ਜਾਏਗਾ ਜੀ ਬਾਥਰੂਮ ਪੂਰਾ ਵਧੀਆ।
ਸੇਮ 31, ਮਨ 7000 ਤੋਂ 7500 ਤੱਕ ਬਾਥਰੂਮ ਤਿਆਰ ਹੋ ਜੂ, ਵਿੱਚੇ ਫਰਸ਼ ਵਿੱਚੇ ਦੀਵਾਰ ਆ, ਵਿੱਚੇ ਦੀਵਾਰ ਆ ਜੀ।
ਹਾਂਜੀ, ਵਿੱਚੇ ਫਰਸ਼ ਜੀ, ਵਿੱਚੇ ਦੀਵਾਰ। ਹਾਂਜੀ ਹਾਂਜੀ, 31 ਰੁਪਏ ਫੁੱਟ।
ਜੀ ਜੀ।
ਉਹ ਤਾਂ ਕਸਟਮਰ ਨੂੰ ਇੱਕ ਵਾਰੀ ਰੇਟ ਪੁੱਛ ਕੇ ਦੁਬਾਰਾ ਪੁੱਛਣ ਦੀ ਲੋੜ ਨਹੀਂ ਜੀ, ਜਦੋਂ ਰੇਟ ਦੱਸਤਾ ਵੀ 31 ਰੁਪਏ ਦਾ, ਜਿਹੜਾ ਮਰਜ਼ੀ ਪਸੰਦ ਕਰੀ ਜਾਵੇ ਜੀ।
ਹਾਂ, ਆ ਸਾਰਾ ਜਿੰਨਾ ਦਿਖਾਈ ਜਾਂਦਾ ਤੁਹਾਨੂੰ ਸਾਰਾ 31 ਰੁਪਏ ਫੁੱਟ ਦੇ ਵਿੱਚ ਹੀ ਮਿਲਣਾਗਾ, ਜਿਹੜਾ ਮਰਜ਼ੀ ਦੇਖ ਲਓ।
ਹਾਂਜੀ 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 ਹਾਂਜੀ, 2x4 ਫੁੱਲ ਪ੍ਰੀਮੀਅਮ ਦੀ ਗਾਰੰਟੀ ਹੋਊ ਜੀ ਆਪਣੀ।
ਤੇ premium quality ਦੀ ਫੁੱਲ ਪ੍ਰੀਮੀਅਮ ਦੀ ਗਾਰੰਟੀ ਹੈ। ਇੱਕ ਵਾਰ ਨਿਸ਼ੀ ਇਹਦੇ ਬਾਰੇ ਗੱਲ ਕਰਦੇ ਸੀ, ਕੀ ਸਕੀਮ ਰੱਖੀ ਹੋਈ ਸੀ?
ਹਾਂਜੀ, ਇਹ ਨਾ ਜੀ ਆਪਾਂ ਜੀ ਇੱਕ ਪ੍ਰਮੋਸ਼ਨ ਲਗਾ ਲਓ ਸ਼ੋਰੂਮ ਦੀ, ਕੁਝ ਵੀ ਲਗਾ ਸਕਦੇ ਆਪਾਂ, ਕੁਝ ਵੀ ਕਹਿ ਲਓ ਪੰਜਾਬੀ ਦੇ ਵਿੱਚ ਆਪਾਂ ਲਾ ਲਈਏ।
ਹੂੰ ਹੂੰ ਹੂੰ
ਆਪਣੇ ਸ਼ੋਰੂਮ ਦੇ ਵਿੱਚ ਜਿਹੜਾ ਵਿਜ਼ਿਟ ਕਰੂਗਾ ਔਰ ਲਾਈਕ ਔਰ ਸ਼ੇਅਰ ਕਰੂਗਾ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ, ਉਹਨਾਂ ਲਈ ਇਹ ਇੱਕ ਆਫਰ ਹੀ ਏਦਾਂ ਵੱਡਾ ਲਗਾਤਾ ਹੈ ਵੀ ਇਹ ਮਾਰਕੀਟ ਦਾ ਰੇਟ ਇਹਦਾ 9000 9500 ਰੁਪਏ ਰੂਟੀਨ 'ਚ ਵਿਕ ਰਿਹਾ ਔਰ ਕਸਟਮਰ ਲੈ ਕੇ ਵੀ ਜਾ ਰਿਹਾ ਹੈਗਾ।
ਹੂੰ ਹੂੰ ਜੀ। ਹੂੰ
ਆਪਣੇ ਕੋਲੇ ਸਿਰਫ ਇਹ multi functional sink, smart sink ਕਹਿੰਦੇ ਨੇ ਜਿਹਨੂੰ ਆਪਾਂ।
ਹੂੰ ਸਮਾਰਟ ਸਿੰਘ ਕਹਿ ਸਕਦੇ ਹਾਂ, ਠੀਕ ਹੈ।
ਹਾਂਜੀ, ਇਹ ਸਿਰਫ 5500 ਰੁਪਏ ਦਾ ਦੇ ਦਿਆਂਗੇ, 5500 ਰੁਪਏ ਦਾ ਦੇ ਦਿਆਂਗੇ।
5500 ਰੁਪਏ ਦੇ ਵਿੱਚ ਜੀ।
ਇਹਦੇ ਵਿੱਚ ਤੁਹਾਨੂੰ ਕੁਝ ਵੀ ਨਹੀਂ ਇਸ ਤੋਂ ਇਲਾਵਾ ਲਾਉਣਾ। ਇਹਦੇ ਵਿੱਚ ਸ਼ਾਵਰ ਵੀ ਵਿੱਚ ਹੈ ਜੀ, ਆਰਓ ਟੂਟੀ ਵੀ ਵਿੱਚ ਹੈ ਜੀ, ਡਿਸਪੈਂਸਰ ਵੀ ਵਿੱਚ ਹੈ ਜੀ। ਔਰ ਸਭ ਤੋਂ ਵੱਡੀ ਗੱਲ ਹੈ, ਗਲਾਸ ਤੇ ਹੱਥ ਲਾਉਣ ਦੀ ਲੋੜ ਨਹੀਂ, ਗਲਾਸ ਨੂੰ ਇੱਦਾਂ ਰੱਖੋ ਜੀ, ਵਾਸ਼ ਹੋ ਜਾਏਗਾ।
ਮਤਲਬ ਕਨੈਕਸ਼ਨ ਦੇਣਾ ਕੱਲਾ, ਆਰਓ ਵਾਲਾ ਕਨੈਕਸ਼ਨ ਹੋ ਗਿਆ, ਇਹਦੇ ਵਾਲਾ ਇਹ ਵੀ ਚਲੋ ਥੋੜਾ ਬੰਨਿਆ ਹੋਇਆ, ਇਹਨੂੰ ਵੀ ਜਿੱਥੇ ਮਰਜ਼ੀ ਇੱਧਰ ਉੱਧਰ ਘੁਮਾ ਲਓ, ਉਹ ਚੱਲ ਜਾਂਦਾ।
ਕੱਲਾ ਕਨੈਕਸ਼ਨ ਦੇਣਾ ਜੀ ਪਾਣੀ ਦਾ ਜੀ। ਬਿਲਕੁਲ ਜੀ ਬਿਲਕੁਲ, ਹਾਂਜੀ ਹਾਂਜੀ, ਕੰਪਲੀਟ ਹੈ ਜੀ, ਕੁਝ ਨਹੀਂ ਕਰਨਾ ਤੁਸੀਂ, ਸਿਰਫ ਇੱਕ ਕਨੈਕਸ਼ਨ ਦੇਣਾ ਹੈ ਜੀ, ਤੁਹਾਡਾ ਸਾਰਾ ਮਲਟੀ ਫੰਕਸ਼ਨਲ ਸਿੰਕ ਤਿਆਰ ਹੈ।
ਇਹ ਹੋ ਗਿਆ ਸਾਰਾ। ਹੂੰ ਹੂੰ ਇਹ ਜਿਹੜਾ ਸ਼ੇਅਰ ਕਰਕੇ ਆਊਗਾ ਜਾਂ ਵੈਸੇ ਵਿਜ਼ਿਟ ਕਰਦੇ ਆ ਤਾਂ 5500 ਰੁਪਏ ਦੇ ਵਿੱਚ ਜਿਹੜੇ ਰੇਟ ਆਉਂਦਾ, ਨੋ ਲਾਸ ਨੋ ਪ੍ਰੋਫਿਟ ਦੇ ਉੱਤੇ ਦੇਣਾ।
ਹਾਂਜੀ ਹਾਂਜੀ ਹਾਂਜੀ, ਵੀ ਇਹ ਨੋ ਲਾਸ ਨੋ ਪ੍ਰੋਫਿਟ ਤੇ ਰੱਖਿਆ ਹੋਇਆ ਜੀ ਇਹ ਵੀ ਆਪਾਂ ਇਹ ਚੋਂ ਕਮਾਈ ਨਹੀਂ ਕਰਨੀ, ਇਹ ਸਿਰਫ ਇੱਕ ਆਪਣੀ ਦੁਕਾਨ ਦੀ ਐਡ ਲਾ ਲਓ ਜੀ, ਆਪਣੀ ਦੁਕਾਨ ਤੇ ਬੁਲਾਉਣ ਦਾ ਸਿਸਟਮ ਲਗਾ।
ਹਾਂ, ਇਹ ਜ਼ਰੂਰ ਲਾ ਲਓ ਘਰਾਂ ਦੇ ਵਿੱਚ, ਬਹੁਤ ਸੌਖਾ ਕਰਤਾ ਇਹਨੇ ਕੰਮ।
ਜਿਵੇਂ ਕਿ ਆਪਣੇ ਕੋਲ ਦੇਖੋ ਜੀ 2x4 ਦੀ ਵੈਰਾਈਟੀ ਹੈ, ਸੁਪਰ ਹਾਈ ਗਲੋਸ ਦੇ ਵਿੱਚ ਹੈ ਜੀ।
ਹੂੰ
ਸੁਪਰ ਹਾਈ ਗਲੋਸ ਦਾ ਵੀ ਆਪਣਾ ਰੇਟ 31 ਰੁਪਏ ਹੀ ਹੈ।
ਹੂੰ 31 ਰੁਪਏ ਹੈ।
ਮਾਰਕੀਟ ਦੇ ਵਿੱਚ ਜੀ ਇਹ 10-10 ਰੁਪਏ ਫੁੱਟ ਪਲੱਸ ਵਿਕਦੀ ਹੈ, ਪਰ ਆਪਣਾ 31 ਰੁਪਏ ਹੀ ਆ।
ਹੂੰ
ਦੇਖੋ ਇਹਦੇ ਵਿੱਚ ਡਿਜ਼ਾਈਨਿੰਗ ਬਹੁਤ ਸੋਹਣੀ ਸੋਹਣੀ ਡਿਜ਼ਾਈਨਿੰਗ ਪਈ ਹੈ ਜੀ ਹਾਈ ਗਲੋਸ ਦੇ ਵਿੱਚ, ਸੁਪਰ ਹਾਈ ਗਲੋਸ ਦੇ ਵਿੱਚ।
ਜੀ। ਮੈਂ ਕਹਿਣਾ ਤੁਸੀਂ ਲੈਣਾ ਜਿੱਥੋਂ ਮਰਜ਼ੀ, ਇੱਕ ਵਾਰ ਆ ਕੇ ਜ਼ਰੂਰ ਜਾਇਓ, ਵਿਜ਼ਿਟ ਕਰਕੇ ਜਾਓ।
ਹਾਂਜੀ, ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ, ਤੁਹਾਨੂੰ ਮਤਲਬ ਕਿ ਕੋਈ ਵੀ ਜਿਹੜਾ ਕੋਈ ਓਲਾ ਸਭ ਨਿਕਾਲ ਕੇ ਦੇਵਾਂਗੇ।
ਹਾਂ
31 ਰੁਪਏ ਫੁੱਟ, ਸਿਰਫ 31 ਰੁਪਏ ਫੁੱਟ ਦੇ ਵਿੱਚ।
ਹਾਂ ਜੀ ਜੀ।
ਆ ਲਓ ਜੀ, ਵਾਧੂ ਡਿਜ਼ਾਈਨਿੰਗ ਹੈ, ਜਿੰਨੀ ਮਰਜ਼ੀ ਡਿਜ਼ਾਈਨਿੰਗ ਲਈ ਚੱਲੋ ਜੀ।
ਇੱਧਰ ਵੀ ਐਂ ਲੱਗੇ ਹੋਏ ਆ ਜੀ।
ਜੀ।
ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਹੁਣ ਵੀ ਦੁਬਾਰਾ ਦੱਸ ਰਿਹਾ, ਆਪਣੇ ਕੋਲ 100 ਦੇ ਪਲੱਸ ਡਿਜ਼ਾਈਨ ਅਵੇਲੇਬਲ ਹੈਗੇ ਆ ਜੀ।
ਹਾਂ, 100 ਤੋਂ ਪਲੱਸ ਡਿਜ਼ਾਈਨ ਆ, ਜਿਹੜਾ ਮਰਜ਼ੀ ਤੁਹਾਨੂੰ ਚਾਹੀਦਾ ਹੈਗਾ ਤਾਂ ਤੁਸੀਂ ਇੱਥੋਂ ਲੈ ਸਕਦੇ ਹੋ ਸਿਰਫ 31 ਰੁਪਏ ਦੇ ਵਿੱਚ। ਨਤੀਸ਼ ਬਾਈ, ਜਿਹੜਾ ਕਾਰਵਿੰਗ ਦੇ ਵਿੱਚ ਵੀ ਆਪਣਾ ਰੇਟ ਸੇਮ ਹੀ ਆ?
ਹਾਂਜੀ, ਇਹ ਮੈਟ ਕਾਰਵਿੰਗ ਕੋਈ ਮਰਜ਼ੀ, ਹਾਈ ਗਲੋਸ, ਸੁਪਰ ਗਲੋਸ, ਕੁਝ ਵੀ ਲੈ ਲਓ, ਤੁਹਾਨੂੰ ਦੱਸਿਆ ਨਾ 2x4 ਦਾ 31 ਰੁਪਏ ਰੇਟ ਹੀ ਹੈ ਜੀ।
31 ਰੁਪਏ ਰੇਟ ਹੀ ਆ। ਇਹਦੀ ਡਿਜ਼ਾਈਨਿੰਗ ਵਗੈਰਾ ਹੋ ਜਾਂਦੀ ਹੈ ਸਾਰੀ, ਹਨਾ?
ਹਾਂਜੀ ਹਾਂਜੀ ਹਾਂਜੀ, ਜਿਵੇਂ ਮਰਜ਼ੀ ਕੱਟ ਕੇ ਡਿਜ਼ਾਈਨਿੰਗ ਕਰ ਲਓ ਜੀ। ਬਾਥਰੂਮ ਤੁਹਾਨੂੰ ਅਸੀਂ ਇੱਥੇ ਸੈਂਪਲ ਦਿਖਾਵਾਂਗੇ, ਇਦਾਂ ਹੀ ਤੁਹਾਡੇ ਘਰੇ ਬਣ ਜਾਣਗੇ ਜੀ ਸਾਰੇ ਸੇਮ।
ਬਿਲਕੁਲ ਸੇਮ ਹੀ ਹੋ ਜਾਣਗੇ।
ਹਾਂਜੀ, ਬਿਲਕੁਲ ਸੇਮ ਬਣ ਜਾਣਗੇ।
ਜੋ ਡਰਾਇੰਗ ਪਈ ਆ, ਜਿਵੇਂ ਜਿਵੇਂ ਦਾ ਤਿਆਰ ਕਰਨਾ ਤੁਸੀਂ ਉਦਾਂ ਦਾ ਹੋ ਜਾਣਾ।
ਹਾਂਜੀ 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 ਹਾਂਜੀ
ਠੀਕ ਆ। ਆ ਬਾਈ ਹੋਰੀ ਆਏ ਹੋਏ ਸੀ ਇੱਥੇ?
ਹਾਂਜੀ।
ਅੱਛਾ, ਕਿਹੜੀ ਜਗ੍ਹਾ ਤੋਂ?
ਮੈਂ ਸਰਦੂਲਗੜ੍ਹ ਤੋਂ ਜੀ।
ਪਹਿਲਾਂ ਵੀ ਲਿਆ ਸਮਾਨ?
ਹਾਂ, ਪਹਿਲਾਂ ਵੀ ਗਿਆ ਜੀ ਮਾਲ ਆਪਣਾ।
ਅੱਜ ਵੀ ਲੈਣ ਆਏ ਹੋ?
ਹਾਂਜੀ, ਅੱਜ ਵੀ ਲੈਣ ਆਏ।
ਕਿਵੇਂ ਲੱਗੇ ਕੁਆਲਿਟੀ?
ਕੁਆਲਿਟੀ ਵਧੀਆ ਹੈ ਜੀ।
ਤਾਂ ਹੀ ਬਾਰ-ਬਾਰ ਆ ਰਹੇ ਹੋ।
ਹਾਂਜੀ।
ਠੀਕ ਆ।
ਦੇਖੋ ਸਰਦੂਲਗੜ੍ਹ ਕਿੱਥੇ ਹੈ ਜੀ ਸ਼ਹਿਰ, ਤੇ ਉੱਥੋਂ ਸਪੈਸ਼ਲ ਇੱਥੇ ਆਏ ਨੇ।
ਹਾਂ, ਸਰਦੂਲਗੜ੍ਹ ਵਾਲੇ ਇੱਥੇ। ਹਾਂ, ਤੇ ਵੱਡੀ ਗੱਲ ਹੁੰਦੀ ਆ ਵੀ ਜਿੱਥੇ ਚਲੋ ਲੱਗਦੀ ਆ ਬੰਦੇ ਨੂੰ ਵਿਸ਼ਵਾਸ ਬਣ ਜਾਂਦਾ ਕੁਆਲਿਟੀ।
ਹਾਂ, ਵਿਸ਼ਵਾਸ ਦੀ ਗੱਲ ਹੁੰਦੀ ਸਾਰੀ।
ਅੱਜ ਹੁਣ ਬਾਹਰ ਆਪਾਂ ਗ੍ਰੇਨਾਈਟ ਵਾਲੀ ਗੱਲ ਕਰ ਰਹੇ ਹਾਂ।
ਹਾਂਜੀ,
ਇਹਦੇ ਵਿੱਚ ਬਾਈ ਕਿੰਨੇ ਕੁ ਕਲਰ ਤੇ ਡਿਜ਼ਾਈਨ ਵਗੈਰਾ ਹੁੰਦੇ ਆ ਇਹ?
ਦੇਖੋ ਗ੍ਰੇਨਾਈਟ ਦੇ ਵਿੱਚ ਜੀ ਆਪਣੇ ਕੋਲੇ 20 ਤੋਂ 25 ਕਲਰ ਹਰ ਟਾਈਮ ਅਵੇਲੇਬਲ ਰਹਿੰਦੇ ਹੀ ਹੈ ਜੀ, ਬਾਕੀ ਆਉਂਦੇ ਜਾਂਦੇ ਰਹਿੰਦੇ ਹੈਗੇ।
ਜੀ ਜੀ।
ਇਹ ਗ੍ਰੇਨਾਈਟ ਦਾ ਆਪਣੇ ਕੋਲੇ ਰਾਜਸਥਾਨ ਦਾ ਵੀ ਔਰ ਸਾਊਥ ਦਾ ਵੀ ਜੀ, ਫੁੱਲ ਵੈਰਾਈਟੀ ਅਵੇਲੇਬਲ ਹੁੰਦੀ ਹੈ।
ਕੀ ਇਹਨਾਂ ਦੀ ਕੀ ਪਰਖ ਆਪਾਂ ਕਹਿ ਲਈਏ ਤਾਂ ਵਧੀਆ ਕੁਆਲਿਟੀ ਦੀ ਕੀ ਹੁੰਦੀ ਆ?
ਵਧੀਆ ਕੁਆਲਿਟੀ ਜਿਵੇਂ ਜੀ ਜਿਹੜਾ ਓਰੀਜਨਲ ਕਲਰ ਹੈ ਜੀ, 60 ਕੁ ਰੁਪਏ ਫੁੱਟ ਤੋਂ ਸ਼ੁਰੂ ਹੋ ਜਾਂਦਾ ਜੀ।
ਜੀ, 60 ਰੁਪਏ ਫੁੱਟ ਤੋਂ।
60 ਰੁਪਏ ਫੁੱਟ ਤੋਂ ਲੈ ਕੇ ਜੀ ਕੋਈ 60 ਕੋਈ 70 ਇਹਨਾਂ ਘਰਾਂ ਦੇ ਵਿੱਚ ਆਈ ਜਾਂਦਾ ਹੈਗਾ।
ਠੀਕ ਹੈ,
ਇਹ ਤੋਂ ਬਾਅਦ ਆਪਣੇ ਕੋਲ ਆਰਟੀਫੀਸ਼ੀਅਲ ਮਾਰਬਲ ਹੈ, ਜਿਵੇਂ ਨੈਨੋ ਸਲੈਬ ਹੈ, ਇਹ ਵੀ ਅਵੇਲੇਬਲ ਹੁੰਦੀ ਹੈ ਜੀ।
ਠੀਕ ਹੈ।
ਸਾਰਾ ਹੀ ਆਪਣੇ ਕੋਲ ਹਰ ਟਾਈਮ ਅਵੇਲੇਬਲ ਜੀ, ਹਰ ਟਾਈਮ।
ਹਰ ਟਾਈਮ ਮਿਲੂਗਾ। ਹੁਣ ਜੇ ਬੰਦੇ ਨੇ ਕਿਸੇ ਨੇ ਮੰਗਵਾਉਣਾ ਬਾਹਰੋਂ, ਤੁਹਾਡੇ ਤੋਂ ਆਪਣੀ ਵੀਡੀਓ ਦੇਖ ਲਈ ਜਾਂ ਤੁਹਾਡੇ WhatsApp ਦੇ ਜ਼ਰੀਏ ਉਹਨਾਂ ਨੇ ਡਿਜ਼ਾਈਨ ਸਿਲੈਕਟ ਕਰ ਲਏ ਤਾਂ ਇੱਥੋਂ ਭੇਜ ਦਿਓਗੇ?
ਹਾਂਜੀ ਹਾਂਜੀ, ਬਿਲਕੁਲ ਜੀ। ਅਸੀਂ ਤਾਂ ਉਹਨਾਂ ਨੂੰ ਕਸਟਮਰ ਦੇ ਇੱਥੇ ਆਉਣ ਦੀ ਵੀ ਕਈ ਵਾਰ ਲੋੜ ਨਹੀਂ ਹੈਗੀ, ਫੋਟੋਆਂ 'ਚ ਪਸੰਦ ਕਰਾ ਕੇ ਅਸੀਂ ਫੋਟੋਆਂ ਦੀ ਭੇਜ ਦਿੰਦੇ ਹਾਂ।
ਹੂੰ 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 ਕਿਉਂਕਿ ਅੱਜ ਕੱਲ੍ਹ ਦਾ ਸਿਸਟਮ ਹੋ ਗਿਆ ਆਨਲਾਈਨ ਦਾ ਜ਼ਮਾਨਾ ਹੋ ਗਿਆ, ਬੰਦੇ ਨੇ ਵੀਡੀਓ ਦੇਖਣੀ ਆ ਜਾਂ ਹੋਰ ਦੇਖਣਾ ਤਾਂ ਫੋਨ ਦੇ ਉੱਤੇ ਹੀ ਆਰਡਰ ਪਾਉਣਾ ਤਾਂ ਹੋ ਜਾਂਦਾ, ਕਿਉਂਕਿ ਸਮਾਂ ਕਿਸੇ ਕੋਲ ਨਹੀਂ ਹੈਗਾ ਸਮਾਂ।
ਹਾਂਜੀ ਬਿਲਕੁਲ ਜੀ, ਬਿਲਕੁਲ। ਹਾਂਜੀ ਬਿਲਕੁਲ ਬਿਲਕੁਲ। ਕਸਟਮਰ ਕੋਲ ਟਾਈਮ ਵੀ ਸਮਾਂ ਨਹੀਂ ਹੈਗਾ ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਰੇਕ ਬੰਦੇ ਨੂੰ ਐ ਹੁੰਦਾ ਵੀ ਸਾਡਾ ਪਰ ਵਿਸ਼ਵਾਸ ਤੁਸੀਂ ਬਣਾ ਕੇ ਰੱਖਣਾ।
ਅਸੀਂ ਘਰ ਬੈਠੇ ਹੀ ਉਹਨਾਂ ਦੇ ਕੋਠੀ ਦਾ ਕੰਮ ਕਰਾ ਦਾਂਗੇ।
ਹਾਂ, ਮੈਂ ਉਹੀ ਕਹਿੰਦਾ ਨਾ ਵੀ ਕਿਸੇ ਤਰੀਕੇ ਦਾ ਕੋਈ ਐ ਨਾ ਹੋਵੇ, ਉਲਾਂਭਾ ਨਾ ਹੋਵੇ ਵੀ ਫੋਨ ਤੇ ਮਾਲ ਭੇਜਿਆ ਸੀ।
ਔਰ ਹਾਂਜੀ,
ਵੈਸੇ ਤਾਂ ਕਿਉਂਕਿ ਦੁਕਾਨਦਾਰ ਨੂੰ ਵੱਧ ਫਿਕਰ ਹੁੰਦਾ ਵੀ ਮੇਰਾ ਕਸਟਮਰ ਖਰਾਬ ਹੁੰਦਾ।
ਨਹੀਂ ਜੀ, ਨਹੀਂ ਨਹੀਂ ਨਹੀਂ, ਦੇਖੋ ਨਹੀਂ, ਇਸ ਚੀਜ਼ ਦਾ ਤਾਂ ਅਸੀਂ ਪਹਿਲੇ ਦਿਨੋਂ ਹੀ ਇਹ ਸਿਸਟਮ ਬਣਾਇਆ ਜੀ ਵੀ ਕਿਸੇ ਨੂੰ ਗਲਤ ਗਾਈਡ ਨਹੀਂ ਕਰਨਾ ਜੀ, ਤੇ ਰੇਟ ਵੀ ਆਪਾਂ ਰੀਜ਼ਨੇਬਲ ਲਗਾਣੇ ਆ ਔਰ ਕਸਟਮਰ ਬਾਰ-ਬਾਰ ਇੱਥੇ ਹੀ ਆਵੇ।
ਹੂੰ ਹੂੰ ਹਾਂ, ਤੇ ਇੱਥੇ ਕਿੱਥੇ ਆਉਣਾ ਤੁਹਾਨੂੰ ਦੁਬਾਰਾ ਦੱਸ ਦਈਏ, ਮੌੜ ਮੰਡੀ ਤਲਵੰਡੀ ਸਾਬੋ ਰੋਡ ਦੇ ਉੱਤੋਂ ਜਿਹੜਾ ਬੱਸ ਸਟੈਂਡ ਰੋਡ ਜਾਂਦਾ ਗਾ, Punjab sanitary tile and granites, ਇੱਥੇ ਆਉਣਾਗਾ ਤਾਂ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, WhatsApp number ਵੀ ਆ, ਤਾਂ ਪੂਰਾ ਐਡਰੈਸ ਵੀ ਲਿਖਿਆ ਹੋਇਆ।
ਹਾਂਜੀ ਹਾਂਜੀ
ਜਦੋਂ ਵੀ ਤੁਹਾਨੂੰ ਤੁਸੀਂ ਘਰ ਦੀ ਸ਼ੁਰੂਆਤ ਕਰਦੇ ਆ ਤਾਂ ਇੱਕ ਵਾਰ ਜ਼ਰੂਰ ਯਾਦ ਕਰੋ, ਵਿਜ਼ਿਟ ਕਰਕੇ ਜਾਣਾ, ਇੱਕ ਵਾਰ ਗੇੜਾ ਮਾਰ ਕੇ ਜਾਣਾਗਾ, ਤਾਂ ਬਾਕੀ ਦੀ ਜਿਹੜੀ ਤੁਹਾਡੇ ਮਨ ਦੇ ਵਹਿਮ ਆ ਲੈ ਜਿੱਥੋਂ ਮਰਜ਼ੀ ਲਓ, ਤੁਹਾਨੂੰ ਫੁੱਲ ਤਸੱਲੀ ਦੇ ਦੇਣਗੇ।
ਹਾਂਜੀ ਬਿਲਕੁਲ ਜੀ, ਬਿਲਕੁਲ।
ਜੀ ਜੀ। ਜੇ ਆਪਾਂ ਸਟਾਕ ਦੀ ਗੱਲ ਕਰੀਏ ਤਾਂ ਸਟਾਕ ਬਹੁਤ ਵੱਡਾ ਸਟਾਕ ਪਿਆ ਗਾ।
ਸਟਾਕ ਦੇ ਬਾਰੇ
ਜਿਵੇਂ ਤੁਹਾਨੂੰ ਡਿਜ਼ਾਈਨ ਬਾਈ ਨੇ ਦੱਸਿਆ, ਕਲਰ ਦੱਸਿਆ, ਤਾਂ ਹਰ ਇੱਕ ਤਰ੍ਹਾਂ ਦਾ ਤੁਹਾਨੂੰ ਡਿਜ਼ਾਈਨ ਕਲਰ ਇੱਥੇ ਹਰ ਟਾਈਮ ਮਿਲੂਗਾ।
ਹਾਂਜੀ, ਸਟਾਕ ਤਾਂ ਸਾਡੇ ਕੋਲ ਇੱਕ ਡਿਜ਼ਾਈਨ ਦਾ ਜੀ 200-200 ਤੋਂ ਲੈ ਕੇ 500-500 ਰੁਪਏ ਬਾਕਸ ਹਮੇਸ਼ਾ ਅਵੇਲੇਬਲ ਹੀ ਹੁੰਦੇ।
ਕਈ ਵਾਰ ਬਾਈ ਕੀ ਹੁੰਦਾ ਨਾ, ਬੰਦੇ ਮਤਲਬ ਕਿਸੇ ਦੁਕਾਨ ਦੇ ਉੱਤੋਂ ਆਪਾਂ ਮਾਲ ਲੈ ਲਿਆ, ਤਾਂ ਉਦੋਂ ਬਾਅਦ ਦੁਬਾਰਾ ਕੋਈ ਘਟ ਗਿਆ ਤਾਂ ਆਖਦੇ ਸਾਡੇ ਕੋਲੇ ਤਾਂ ਉਹਦੇ ਨਾਲ ਦਾ ਤਾਂ ਹੈ ਨਹੀਂਗਾ।
ਹਾਂਜੀ ਹਾਂਜੀ ਨਾ ਜੀ ਨਾ, ਸਾਡੇ ਕੋਲੇ ਤਾਂ ਸਭ ਕੁਝ ਮਿਲੂਗਾ। ਦੇਖੋ, ਕੋਈ ਚੀਜ਼ ਖਤਮ ਵੀ ਹੋ ਸਕਦੀ ਹੈ, ਪਰ ਅਸੀਂ ਰਿਪੀਟ ਡਿਜ਼ਾਈਨ ਹੀ ਉਦਾਂ ਦੇ ਸ਼ੁਰੂ ਕਰਦੇ ਹਾਂ ਜਿਹੜਾ 5-4 ਸਾਲ ਤੱਕ ਚੱਲਦਾ ਹੈ।
ਹਾਂ, ਚੱਲਦਾ। ਹਾਂ, ਨਹੀਂ ਦੇਖਿਆ ਹੈਗਾ ਵੀ ਯਾਰ ਆਹ ਤਾਂ ਹੈ ਨਹੀਂ ਇਹਦੇ ਨਾਲ ਦਾ, ਉਹ ਲੈ ਲੈਣਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਆਂਦੀ ਹੈ ਦਿੱਕਤ ਜੀ, ਇਸ ਚੀਜ਼ ਦੀ ਆਂਦੀ ਹੈ, ਪਰ ਸਾਡੇ ਕੋਲੇ ਇਹ ਦਿੱਕਤ ਆਂਦੀ ਨਹੀਂ ਜੀ।
ਹਾਂ, ਵੀ ਇਹ ਚੀਜ਼ ਦਿੱਕਤ ਦਾ ਨਹੀਂ। ਜੀ ਜੀ, ਆਹ ਵੱਡੀ ਗੱਲ ਹੈ।
ਸਾਡੇ ਕੋਲ ਤੁਹਾਨੂੰ ਇਹ ਪਰੇਸ਼ਾਨੀ ਨਹੀਂ ਆਊਗੀ।
ਹਾਂ ਹਾਂ।
ਹਾਂਜੀ ਹਾਂਜੀ, ਆਪਣੇ ਕੋਲ ਹਰ ਸਮੇਂ ਸਟਾਕ ਅਵੇਲੇਬਲ ਹੀ ਰਹਿੰਦਾ।
ਹੂੰ
ਆਜੋ ਜੀ, ਆਪਾਂ ਗਡਾਊਨ ਵੱਲ ਚੱਲਦੇ ਹਾਂ। ਸਾਡਾ ਇਹ ਤਾਂ ਛੋਟਾ ਜਿਹਾ ਗੋਦਾਮ ਹੈ, ਪਿੱਛੇ ਦੇਖੋ ਜੀ, ਆਜੋ।
ਹੂੰ। ਹਾਂ, ਆ ਜਾਓ।
ਆਹ ਆਪਣਾ ਸਾਰਾ ਗੋਦਾਮ ਹੈ ਜੀ, ਜਿਵੇਂ 2x4 ਦੀ ਟਾਈਲ ਪਈ ਹੈ ਜੀ, 16 16, 2x2, ਸਾਰੇ ਆਪਣੇ ਕੋਲ ਸਾਰਾ ਦਾ ਫੁੱਲ ਸਟਾਕ ਹੀ ਹੁੰਦਾ ਜੀ,
ਹੂੰ ਹੂੰ ਹੂੰ। ਹਾਂ, ਸਹੀ ਹੈ, ਕਿਸੇ ਚੀਜ਼ ਦੀ ਕੋਈ ਕਮੀ ਪੇਸ਼ੀ ਨਹੀਂ, ਜਦੋਂ ਮਰਜ਼ੀ ਆਓ ਤੇ ਜਦੋਂ ਮਰਜ਼ੀ ਆ ਕੇ ਲੈ ਜਾਓ।
ਜਦੋਂ ਮਰਜ਼ੀ ਜਾਓ।
ਹਾਂ ਜੀ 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 ਜੀ।
ਹਾਂਜੀ, ਬਿਲਕੁਲ ਬਿਲਕੁਲ। ਆਹ ਦੇਖੋ ਜੀ, ਸਾਰਾ ਸਟਾਕ ਹੀ ਸਟਾਕ ਭਰਿਆ ਹੋਇਆ ਜੀ ਪਿੱਛੋਂ ਤੱਕ।
ਹੂੰ, ਫੁੱਲ ਸਟਾਕ ਆ ਜਮਾ।
ਸਟਾਕ ਦੇ ਵਿੱਚ ਦੀ ਨਹੀਂ ਆਪਾਂ ਜੀ ਢਿੱਲੋਂ ਸਾਹਿਬ ਕਮੀ ਹੋਣ ਦਿੰਦੇ, ਸਟਾਕ ਆਪਣੇ ਕੋਲ ਵਾਧੂ।
ਹੂੰ ਹੂੰ। ਨਹੀਂ ਹੋਣੀ ਵੀ ਨਹੀਂ ਚਾਹੀਦੀ ਬਿਲਕੁਲ।
ਆਹ ਦੇਖੋ, ਆਹ ਸਾਰਾ ਪਿੱਛੇ ਗੋਦਾਮ ਹੀ ਬਣਿਆ ਹੋਇਆ ਜੀ, ਸਟਾਕ ਬਹੁਤ ਹੈ।
ਹੂੰ।